ਦੋ ਧੀਆਂ ਦੇ ਪਿਓ ਉੱਪਰ ਡਿੱਗਾ ਦੁੱਖਾਂ ਦਾ ਪਹਾੜ। ਪਹਿਲਾਂ ਹੀ ਪਿਤਾ ਦੀ ਬਿਮਾਰੀ ਦੇ ਕਾਰਨ ਆਰਥਿਕ ਸੰਕਟ ਦੇ ਨਾਲ ਜੂਝ ਰਿਹਾ ਸੀ, ਉੱਪਰੋਂ ਘਰ ਦੀ ਛੱਤ ਡਿੱਗਣ ਦੇ ਨਾਲ ਹੋ ਗਿਆ ਵੱਡਾ ਨੁਕਸਾਨ। ਹਾਲਾਤ ਇੰਨੇ ਕੁ ਖਰਾਬ ਹੋ ਚੁੱਕੇ ਹਨ ਕਿ ਆਪਣੀ ਧੀਆਂ ਨੂੰ ਉਹਨਾਂ ਦੀ ਦਾਦੀ ਦੇ ਨਾਲ ਪਿੰਡ ਦੇ ਕਿਸੇ ਜਾਣਕਾਰ ਦੇ ਘਰ ਵਿੱਚ ਰਾਤ ਦੇ ਸਮੇਂ ਸਵਾਉਣਾ ਪੈ ਰਿਹਾ ਹੈ। ਪੂਰੇ ਘਰ ਦਾ ਸਮਾਨ ਵੀ ਬਰਸਾਤ ਦੇ ਪਾਣੀ ਦੇ ਕਾਰਨ ਖਰਾਬ ਹੋ ਚੁੱਕਿਆ ਹੈ। ਇਹ ਹਾਲਾਤ ਹਨ ਹਲਕਾ ਮਜੀਠਾ ਦੇ ਪਿੰਡ ਮਰੜੀ ਕਲਾਂ ਦੇ ਇੱਕ ਪਰਿਵਾਰ ਦੇ। ਜੇਕਰ ਗੱਲ ਕਰੀਏ ਤਾਂ ਪਰਿਵਾਰ ਇਸ ਵੇਲੇ ਬੇਹੱਦ ਆਰਥਿਕ ਤੰਗੀ ਦੇ ਨਾਲ ਜੂਝ ਰਿਹਾ ਹੈ। ਇਕੱਲਾ ਹੀ ਕਮਾਉਣ ਵਾਲਾ ਸ਼ਖਸ ਔਰ ਦੋ ਧੀਆਂ ਔਰ ਪਤਨੀ, ਮਾਂ ਤੇ ਬਿਮਾਰ ਪਿਤਾ। ਬਹੁਤ ਹੀ ਇਹ ਭਾਵੁਕ ਪਲ ਨੇ। ਦੋਵੇਂ ਧੀਆਂ ਜਿਹੜੀਆਂ ਵਾ, ਉਹ ਕੈਮਰੇ ਦੇ ਸਾਹਮਣੇ ਤੇ ਕੁਝ ਨਹੀਂ ਬੋਲੀਆਂ, ਪਰ ਜਦੋਂ ਅਸੀਂ ਕਵਰੇਜ ਕਰਨ ਗਏ ਤਾਂ ਬਾਰ-ਬਾਰ ਕਹਿ ਰਹੀਆਂ ਸੀ ਕਿ ਅੰਕਲ ਜੀ, ਸਾਡੀ ਜ਼ਰੂਰ ਮਦਦ ਕਰੋ। ਗੱਲਬਾਤ ਦੌਰਾਨ ਨੌਜਵਾਨ, ਜਿਸ ਦਾ ਨਾਮ ਜਗਤਾਰ ਸਿੰਘ ਹੈ, ਉਸਨੇ ਦੱਸਿਆ ਕਿ ਕਈ ਵਾਰ ਉਸਨੇ ਕੱਚੇ ਕੋਠਿਆਂ ਦੀ ਗ੍ਰਾਂਟ ਦੇ ਲਈ ਅਪਲਾਈ ਵੀ ਕੀਤਾ, ਪਰ ਉਹਨਾਂ ਨੂੰ ਅੱਜ ਤੱਕ ਕਿਸੇ ਵੀ ਸਰਕਾਰ ਨੇ 1 ਰੁਪਈਆ ਨਹੀਂ ਦਿੱਤਾ। ਘਰ ਦੀਆਂ ਛੱਤਾਂ ਲਗਭਗ ਡਿੱਗ ਚੁੱਕੀਆਂ ਨੇ। ਖੁੱਲ੍ਹੇ ਆਸਮਾਨ ਦੇ ਹੇਠਾਂ ਤੇ ਗੁਆਂਢੀਆਂ ਦੇ ਘਰ ਉਹ ਆਪਣੀਆਂ ਛੋਟੀਆਂ-ਛੋਟੀਆਂ ਦੋ ਧੀਆਂ ਦੇ ਨਾਲ ਰਹਿਣ ਦੇ ਲਈ ਮਜਬੂਰ ਹੈ। ਪਰਿਵਾਰਕ ਮੈਂਬਰਾਂ ਨੇ, ਜਗਤਾਰ ਸਿੰਘ ਔਰ ਉਸ ਦੀ ਮਾਤਾ ਨਿਰਮਲ ਕੌਰ ਨੇ ਔਰ ਇਹਨਾਂ ਬੱਚਿਆਂ ਨੇ ਸਮਾਜ ਸੇਵੀ ਸੰਸਥਾਵਾਂ ਨੂੰ ਮਦਦ ਦੀ ਗੁਹਾਰ ਲਗਾਈ ਹੈ। ਪਰਿਵਾਰ ਦਾ ਕਹਿਣਾ ਹੈ ਕਿ ਸਰਕਾਰ ਜਾਂ NGOs ਜਿਹੜੇ ਆ, ਉਹਨਾਂ ਦੀ ਜ਼ਰੂਰ ਮਦਦ ਕਰਨ। ਉੱਥੇ ਹੀ ਇਸ ਸਬੰਧ ਵਿੱਚ ਜਦੋਂ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਤਲਬੀਰ ਗਿੱਲ ਦੇ ਨਾਲ ਫੋਨ ਦੇ ਉੱਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਜ਼ਰੂਰ ਉਹ ਇਸ ਪਰਿਵਾਰ ਦੀ ਮਦਦ ਕਰਨਗੇ ਔਰ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਪਰਿਵਾਰ ਦਾ ਜੋ ਛੱਤਾਂ ਡਿੱਗ ਰਹੀਆਂ ਹਨ, ਜ਼ਰੂਰ ਛੱਤਾਂ ਬਣਾ ਕੇ ਦਿੱਤੀਆਂ ਜਾਣਗੀਆਂ। ਬਾਕੀ ਅੱਗੇ ਦੇਖਦੇ ਹਾਂ ਕਿ ਕੀ ਬਣਦਾ ਹੈ ਇਸ ਪਰਿਵਾਰ ਦਾ। ਸੋ ਦੋਸਤੋ, ਲਗਾਤਾਰ ਬਰਸਾਤ ਦਾ ਕਹਿਰ ਜਿਹੜਾ ਵਾ ਦੇਖਣ ਨੂੰ ਮਿਲ ਰਿਹਾ ਵਾ। ਸਮੁੱਚੇ ਪੰਜਾਬ ਦੇ ਵਿੱਚ ਹੜ੍ਹਾਂ ਨੇ ਜਿਹੜਾ ਵਾ ਲੋਕਾਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਆ। 2-2 ਕਰੋੜ ਰੁਪਏ ਦੀਆਂ ਕੋਠੀਆਂ ਵੀ ਢਹਿ ਢੇਰੀ ਹੋ ਗਈਆਂ ਵਾ। ਮਾੜੇ ਮਕਾਨ ਜਿਹੜੇ ਉਹਨਾਂ ਦੀਆਂ ਵੀ ਛੱਤਾਂ ਲਗਾਤਾਰ ਡਿੱਗ ਰਹੀਆਂ ਵਾ। ਮੈਂ ਇਸ ਵੇਲੇ ਮੌਜੂਦ ਹਾਂ ਮਜੀਠਾ ਹਲਕੇ ਦੇ ਪਿੰਡ ਮਰੜੀ ਵਿਖੇ, ਜਿੱਥੇ ਇੱਕ ਬੇਹੱਦ ਲੋੜਵੰਦ ਪਰਿਵਾਰ, ਜਿਨ੍ਹਾਂ ਦਾ ਤੁਸੀਂ ਦੇਖ ਸਕਦੇ ਹੋ ਕਿ ਆਹ ਦੋ ਛੋਟੀਆਂ-ਛੋਟੀਆਂ ਧੀਆਂ ਨੇ ਔਰ ਇਹਨਾਂ ਦੀਆਂ ਛੱਤਾਂ ਜਿਹੜੀਆਂ ਵਾ ਲਗਭਗ ਡਿੱਗ ਚੁੱਕੀਆਂ ਨੇ। ਬੇਹੱਦ ਬੁਰੇ ਹਾਲਾਤਾਂ ਦੇ ਵਿੱਚ ਇਹ ਪਰਿਵਾਰ ਜਿਹੜਾ ਵਾ ਉਹ ਰਹਿ ਰਿਹਾ ਵਾ ਔਰ ਇਦਾਂ ਦੇ ਡਰਾਵਨੇ ਹਾਲਾਤ ਨੇ, ਇਦਾਂ ਦੇ ਮਾੜੇ ਹਾਲਾਤ ਆ ਕੇ ਮੈਂ ਦੇਖਿਆ ਕਿ ਛੋਟੇ-ਛੋਟੇ ਬੱਚਿਆਂ ਨੂੰ ਲੈ ਕੇ ਤੇ ਖੁੱਲ੍ਹੇ ਆਸਮਾਨ ਦੇ ਹੇਠਾਂ ਇਹ ਪਰਿਵਾਰ ਜਿਹੜਾ ਵਾ ਉਹ ਆਪਣੀਆਂ ਰਾਤਾਂ ਕੱਢਣ ਲਈ ਮਜਬੂਰ ਵਾ। ਘਰ ਦਾ ਸਮਾਨ ਜਿੰਨਾ ਕੁ ਕੱਢਿਆ ਗਿਆ, ਉਹ ਕੱਢ ਕੇ ਇਹਨਾਂ ਨੇ ਆਪਣੇ ਆਂਢ ਗੁਆਂਢ ਦੇ ਵਿੱਚ ਰੱਖਿਆ ਵਾ। ਸਰਕਾਰ ਵੱਲੋਂ ਜਿਹੜਾ ਵਾ ਕਿਸੇ ਨੇ ਕੋਈ ਇਹਨਾਂ ਦੀ ਮਦਦ ਨਹੀਂ ਕੀਤੀ। ਪਰਿਵਾਰਕ ਮੈਂਬਰਾਂ ਨਾਲ ਅਸੀਂ ਵਾਰੋ-ਵਾਰੀ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਵੀ ਕੀ ਕੀ ਹਾਲਾਤ ਨੇ। ਸਭ ਤੋਂ ਪਹਿਲਾਂ ਜੀ ਬੀਜੀ, ਤੁਹਾਡਾ ਕੀ ਨਾਮ ਆ?
ਨਿਰਮਲ ਕੌਰ।
ਇਹ ਕਿਹੜਾ ਪਿੰਡ ਆ ਜੀ ਤੁਹਾਡਾ?
ਮਰੜੀ।
ਤੇ ਇਹ ਦੱਸਿਓ ਕਿ ਇਹ ਕਿੱਦਾਂ ਸਾਰਾ ਕੁਝ ਹੋਇਆ ਵਾ ਬਰਸਾਤ ਦੇ ਕਾਰਨ ਤੁਹਾਨੂੰ, ਕਿੱਦਾਂ ਤੁਹਾਡੀ ਛੱਤ ਡਿੱਗੀ ਹੈ?
ਬਰਸਾਤ ਕਰਕੇ ਬੱਦਲ ਬਹੁਤ ਜ਼ਿਆਦਾ ਪੈਣ ਡਿਆ, ਹਟਣ ਹੀ ਨਹੀਂ ਡਿਆ ਤੇ ਬਹੁਤ ਮੰਦਾ ਹਾਲ। ਮੈਂ ਤੇ 24 ਘੰਟੇ ਕੋਠਿਆਂ ਤੇ ਰਹਿੰਦੀ ਆ ਤੇ ਇੱਕ ਦਿਨ ਮੈਂ ਡਿੱਗ ਪਈ ਹਾਂ ਕੋਠੇ ਦੇ ਉੱਤੇ ਹੀ।
ਤੇ ਆਹ ਪੌੜੀ ਵੀ ਟੁੱਟੀ, ਮੈਂ ਡਰਦੀ ਚੜ੍ਹਦੀ ਨਹੀਂ ਤੇ ਅੱਜ ਹਰ ਕਿਸੇ ਸਵੇਰੇ ਇੱਧਰ ਬਾਲੇ ਡਿੱਗ ਪਏ ਆ। ਤੇ ਇਹਨੂੰ ਫਿਰ ਮੈਂ ਫੋਨ ਕੀਤਾ ਨਾ, ਦੋ ਥੰਮੀਆਂ ਦਿੱਤੀਆਂ ਲਿਆ ਕੇ ਕਿਸੇ ਦੇ ਘਰੋਂ, ਆਪਣੀ ਦਰਾਣੀ ਵੱਲੋਂ ਲਿਆ ਕੇ ਥੰਮੀਆਂ ਦਿੱਤੀਆਂ ਦੋ ਕੁ, ਵੀ ਚੱਲ ਇਹਦੇ ਜ਼ੋਰ ਦੇ ਨਾਲ ਆ ਬਾਹਰੋਂ ਕੰਧ ਨਾਲ ਪਾੜ ਗਈ ਤੇ ਇੱਕ ਅੰਦਰ ਵੱਲੋਂ ਕੰਧ ਪਾੜ ਗਈ ਆ।
ਤੇ ਛੋਟੇ ਛੋਟੇ ਜਿਹੜੇ ਬੱਚੇ ਆ ਪਰਿਵਾਰ ਦੇ ਵਿੱਚ, ਇਹ ਬੱਚਿਆਂ ਨੂੰ ਫਿਰ ਕਿੱਦਾਂ ਤੁਸੀਂ ਰਾਤ ਕਟਾਈ ਆ?
ਬੱਚੇ ਨੂੰ ਮੈਂ ਕਿਸੇ ਦੇ ਘਰ ਲੈ ਕੇ ਬੈਠੀ ਆ।
ਸੋ ਬੇਹੱਦ ਬੇਹੱਦ ਭਾਵੁਕ ਪਲ ਨੇ। ਬੀਜੀ ਜਿਹੜੇ ਆ, ਇਹਨਾਂ ਦੀਆਂ ਦੋ ਬੱਚੇ ਆ ਛੋਟੇ ਛੋਟੇ ਔਰ ਬਹੁਤ ਇਹਨਾਂ ਦੀਆਂ ਪੋਤਰੀਆਂ ਨੇ ਔਰ ਬੇਹੱਦ ਇਸ ਵੇਲੇ ਭਾਵੁਕ ਪਲ ਨੇ। ਇਹਨਾਂ ਦਾ ਕਹਿਣਾ ਵਾ ਕਿ ਕਿਸੇ ਆਪਣੇ ਆਂਢ ਗੁਆਂਢ ਦੇ ਘਰੋਂ ਦੋ ਬੱਲੀਆਂ ਲਿਆ ਕੇ ਜਿਹੜੀਆਂ ਵਾ ਲਾਈਆਂ ਗਈਆਂ ਵੀ ਸਭ ਕੁਝ ਹੀ ਢੇਰੀ ਨਾ ਹੋ ਜੇ। ਸੋ ਬੇਹੱਦ ਦਿਲ ਨੂੰ ਹਿਲਾ ਕੇ ਰੱਖ ਦੇਣ ਵਾਲੀ ਤਸਵੀਰ ਜਿਹੜੀ ਆ ਪਿੰਡ ਮਰੜੀ ਤੋਂ ਸਾਹਮਣੇ ਆਈ ਆ। ਨੌਜਵਾਨ ਵੀਰ ਵੀ ਆ ਸਾਡੇ ਨਾਲ। ਵੀਰ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਜਗਤਾਰ ਸਿੰਘ ਭਾਜੀ ਤੇ ਪਿੰਡ ਮਰੜੀ ਕਲਾਂ।
ਤੇ ਭਾਜੀ, ਕਿੱਦਾਂ ਦੇ ਤੁਹਾਡੇ ਘਰ ਦੇ ਹਾਲਾਤ ਬਣੇ ਹੋਏ ਆ ਡਰਾਵਣੇ, ਕਿਵੇਂ ਤੁਸੀਂ ਆਪਣੇ ਬੱਚਿਆਂ ਨਾਲ ਦਿਨ ਕੱਢ ਰਹੇ ਹੋ?
ਇਹ ਤੇ ਭਾਜੀ ਬਹੁਤ ਔਖੇ ਨੇ ਹਾਲਾਤ ਭਾਜੀ, ਜਿਹੜੇ ਆਪਾਂ ਆਪਣੇ ਬੱਚਿਆਂ ਦੇ ਨਾਲ ਦਿਨ ਕੱਢਣ ਡਏ ਆ। ਇਹ ਤੇ ਸਾਨੂੰ ਪਤਾ ਭਾਜੀ, ਸਾਨੂੰ ਅੰਦਰ ਜਾਣ ਤੋਂ ਵੀ ਡਰ ਲੱਗਦਾ ਆ। ਇਹ ਇੰਨੇ ਸਾਡੇ ਮੰਦੇ ਹਾਲ ਨੇ ਭਾਜੀ। ਅੱਜ ਸਾਡੇ ਬਾਲੇ ਡਿੱਗ ਗਏ ਨੇ ਤੇ ਆਪਾਂ ਦੋ ਬੱਲੀਆਂ ਲਿਆ ਕੇ ਭਾਜੀ ਦਿੱਤੀਆਂ ਹੋਈਆਂ ਨੇ ਤੇ ਸਾਡਾ ਬਹੁਤ ਹੀ ਮੰਦਾ ਹਾਲ ਆ। ਮੈਂ ਤੇ ਬੱਚੇ ਵੀ ਭਾਜੀ ਕਿਸੇ ਦੇ ਘਰ ਸੌਣਾ ਹੈਗਾ ਰਾਤ।
ਸੋ ਬੱਚੇ ਵੀ ਜਿਹੜੇ ਆ, ਕੈਮਰਾਮੈਨ ਨੂੰ ਮੈਂ ਕਹਾਂਗਾ ਦਿਖਾਓ, ਇਹ ਦੋ ਛੋਟੇ ਛੋਟੇ ਬੱਚੇ ਆ ਜਿਨ੍ਹਾਂ ਨੂੰ ਕਿਸੇ ਦੇ ਘਰ ਜਿਹੜਾ ਵਾ ਆਸ ਪੜੋਸ ਦੇ ਸਵਾ ਕੇ ਇਹ ਵੀਰ ਜਿਹੜਾ ਵਾ ਰਾਤਾਂ ਕੱਢ ਰਿਹਾ ਵਾ। ਔਰ ਵੀਰ ਜੀ, ਕੰਮ ਕੀ ਕਰਦੇ ਜੀ ਤੁਸੀਂ?
ਕੰਮ ਮੈਂ ਹੋਟਲ ਦਾ ਕਰਦਾ।
ਸੋ ਇਦਾਂ ਹੀ ਦਿਹਾੜੀ ਧੱਪਾ ਹੀ ਕਰਦੇ ਆ। ਜਿੱਦਾਂ ਪਿੰਡਾਂ ਦੇ ਵਿੱਚ ਬਹੁਤ ਸਾਰੀਆਂ ਜਿੱਦਾਂ ਵਾ ਕੱਚੇ ਕੋਠਿਆਂ ਨੂੰ ਪੱਕਿਆਂ ਕਰਨ ਦੀਆਂ ਗ੍ਰਾਂਟਾਂ ਵੀ ਆਉਂਦੀਆਂ ਸੀ, ਤੁਹਾਡੇ ਪਿੰਡ ਦੇ ਵਿੱਚ ਜਿਹੜਾ ਵਾ ਜਾਂ ਤੁਸੀਂ ਅਪਲਾਈ ਨਹੀਂ ਕੀਤਾ ਜਾਂ ਤੁਹਾਡੀ ਵਾਰੀ ਨਹੀਂ ਆਈ?
ਨਹੀਂ ਜੀ, ਸਾਨੂੰ ਕੁਛ ਨਹੀਂ, ਆਪਾਂ ਅਪਲਾਈ ਵੀ ਕੀਤਾ ਸੀਗਾ, ਸਾਨੂੰ ਕੁਛ ਨਹੀਂ ਮਿਲਿਆ ਜੀ।
ਸੋ ਬੇਹੱਦ ਦੁਖੀ ਹੈ ਇਹ ਨੌਜਵਾਨ, ਜਿਹਦੀਆਂ ਦੋ ਧੀਆਂ ਨੇ, ਦੋ ਧੀਆਂ ਦਾ ਇਹ ਬਾਪ ਆ। ਔਰ ਇਹਨਾਂ ਦਾ ਕਹਿਣਾ ਵਾ ਕਿ ਅਪਲਾਈ ਵੀ ਕੀਤਾ ਸੀਗਾ, ਲੇਕਿਨ ਉਹਦੇ ਬਾਵਜੂਦ ਵੀ ਜਿਹੜਾ ਵਾ ਇਹਨਾਂ ਨੂੰ ਸਰਕਾਰ ਵੱਲੋਂ ਇੱਕ ਨਵਾਂ ਰੁਪਈਆ ਵੀ ਸਹਾਇਤਾ ਨਹੀਂ ਗੀ ਮਿਲੀ। ਲਗਾਤਾਰ ਪੰਜਾਬ ਦੇ ਵਿੱਚ ਬਹੁਤ ਸਾਰੇ NGOs ਜਿਹੜੇ ਆ ਉਹ ਕੰਮ ਕਰ ਰਹੇ ਆ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜਿਹੜੀਆਂ ਵਾ ਉਹ ਲੋਕਾਂ ਦੀ ਮਦਦ ਕਰ ਰਹੀਆਂ ਵਾ। ਮੇਰੀ ਵੀ ਉਹਨਾਂ ਸਾਰੇ ਸਾਥੀਆਂ ਨੂੰ, ਜਿੱਦਾਂ ਪੰਜਾਬ ਦੇ ਗਾਇਕ JasbirJassi ਜੀ ਆ, ਰੇਸ਼ਮ ਅਨਮੋਲ ਨੇ ਔਰ ਗੀਤ ਗੁਰਾਇਆ ਵਾ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਜਿਹੜੀਆਂ ਵਾ, ਪੰਜਾਬੀ ਗਾਇਕ DiljitDosanjh ਜਿਹੜੇ ਆ, ਉਹਨਾਂ ਦੀ ਟੀਮ ਵੀ ਲੱਗੀ ਹੋਈ ਆ। ਸੋ ਸਾਰੀਆਂ ਸਮਾਜ ਸੇਵੀ ਸੰਸਥਾਵਾਂ, ਖਾਸ ਤੌਰ ਤੇ ਅਮਰੀਕਾ ਦੀ ਜਿਹੜੀ ਇੱਕ ਹੋਰ ਸੰਸਥਾ ਜਿਹੜੀ ਕੱਲ੍ਹ ਦੀ ਗੁਰਦਾਸਪੁਰ ਜ਼ਿਲ੍ਹੇ 'ਚ ਬਹੁਤ ਮਦਦ ਕਰ ਰਹੀ ਆ, Massey and Sons Foundation USA, ਉਹਨਾਂ ਅੱਗੇ ਵੀ ਔਰ ਤਮਾਮ ਪੰਜਾਬ ਦੇ NRI ਭਾਈਚਾਰੇ ਅੱਗੇ ਮੇਰੀ ਇਹ ਹੱਥ ਜੋੜ ਕੇ ਅਪੀਲ ਆ ਕਿ ਇਹ ਦੋ ਛੋਟੀਆਂ ਛੋਟੀਆਂ ਧੀਆਂ ਨੇ, ਪਰਿਵਾਰ ਦਾ ਬੇਹੱਦ ਬੁਰਾ ਹਾਲ ਆ, ਛੱਤਾਂ ਇਹਨਾਂ ਦੀਆਂ ਡਿੱਗ ਪਈਆਂ ਵਾ। ਆਓ ਰਲ ਮਿਲ ਕੇ ਇਹਨਾਂ ਦੀ ਜਿਹੜੀ ਆ ਮਦਦ ਕਰੀਏ ਔਰ ਇਹਨਾਂ ਦੀ ਜਿਹੜਾ ਵਾ ਛੱਤ ਪਵਾਈਏ, ਇਹਨਾਂ ਦੀ ਜ਼ਿੰਦਗੀਆਂ ਜਿਹੜੀਆਂ ਵਾ ਉਹ ਬਚਾ ਲਈਏ। ਸੋ ਓਵਰਆਲ ਕਹਿ ਸਕਦੇ ਹਾਂ ਕਿ ਬੇਹੱਦ ਪੰਜਾਬ ਦੇ ਹਾਲਾਤ ਜਿਹੜੇ ਆ ਉਹ ਖਰਾਬ ਨਜ਼ਰ ਆ ਰਹੇ ਆ। NRI ਵੀਰਾਂ ਨੂੰ ਔਰ ਜਿਹੜੇ ਲੋਕ ਪਰਮਾਤਮਾ ਦੀ ਕਿਰਪਾ ਨਾਲ ਸੌਖੇ ਆ, ਸਮਾਜ ਸੇਵੀ ਸੰਸਥਾਵਾਂ, ਜਾਂ ਹੋਰ ਮਜੀਠੇ ਹਲਕੇ ਦੇ ਜਿਹੜੇ ਲੀਡਰ ਆ, ਚਾਹੇ ਉਹ ਤਲਬੀਰ ਗਿੱਲ ਨੇ ਜਾਂ ਕੋਈ ਹੋਰ ਵੀ ਸਾਥੀ ਜਿਹੜੇ ਇੱਥੇ ਵੱਖ-ਵੱਖ ਪਾਰਟੀਆਂ ਦੇ ਨੇ, ਉਹਨਾਂ ਅੱਗੇ ਵੀ ਮੇਰੀ ਅਪੀਲ ਆ ਕਿ ਜੇਕਰ ਤੁਸੀਂ ਇਹ ਸਾਡੀ ਖਬਰ ਦੇਖ ਰਹੇ ਹੋ ਤੇ ਪਿੰਡ ਮਰੜੀ ਆ ਕੇ ਜਿਹੜਾ ਵਾ ਇਸ ਗਰੀਬ ਪਰਿਵਾਰ ਦੀ ਮਦਦ ਜਿਹੜੀ ਆ ਉਹ ਜ਼ਰੂਰ ਕਰੋ, ਤਾਂ ਜੋ ਇਹਨਾਂ ਦੀਆਂ ਛੱਤਾਂ ਔਰ ਜ਼ਿੰਦਗੀਆਂ ਜਿਹੜੀਆਂ ਵਾ ਇਹਨਾਂ ਦੀਆਂ ਬੱਚਿਆਂ ਦੀਆਂ ਔਰ ਇਸ ਪਰਿਵਾਰ ਦੀਆਂ ਜਿਹੜੀ ਜ਼ਿੰਦਗੀ ਆ ਉਹ ਬਚ ਸਕੇ। ਲਗਾਤਾਰ ਖਬਰਾਂ ਲਈ ਜੁੜੇ ਰਹੋ Express news net ਦੇ ਨਾਲ। ਮੈਂ ਮਜੀਠਾ ਹਲਕੇ ਦੇ ਪਿੰਡ ਮਰੜੀ ਤੋਂ ਤੁਹਾਡਾ ਆਪਣਾ ਚੀਫ ਰਿਪੋਰਟਰ ਰਜੇਸ਼ ਪੰਡਤ। ਧੰਨਵਾਦ।